ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਪਾਰਟੀ ਵਿੱਚ ਚੱਲ ਰਹੀ ਕਲੇਸ਼ ਤੇ ਚੱਲਦਿਆਂ ਜ਼ਿਲ੍ਹਾ ਗੁਰਦਾਸਪੁਰ ਦੀ ਲੀਡਰਸ਼ਿਪ ਦੇ ਅਲੱਗ-ਅਲੱਗ ਜਗ੍ਹਾ ਦੇ ਉੱਪਰ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਫਤਵਾ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਕਹਿਣਾ ਹੈ ਕਿ ਕੁਝ ਏਜੰਸੀਆਂ ਜਾਣਬੁੱਝ ਕੇ ਪਾਰਟੀ ਦਾ ਅਕਸ਼ ਖਰਾਬ ਕਰਨ ਲਈ ਬਣਾਈ ਵਿਉਂਤ ਦੇ ਚੱਲਦਿਆਂ ਪਾਰਟੀ ਨੂੰ ਬਦਨਾਮ ਕਰਕੇ ਖਤਮ ਕਰਨਾ ਚਾਹੁੰਦੀਆਂ ਹਨ ਪਰ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਚਟਾਨ ਵਾਂਗ ਖੜੇ ਹਨ ਅਤੇ ਕਿਸੇ ਵੀ ਕੀਮਤ 'ਤੇ ਪਾਰਟੀ ਨੂੰ ਦੋ ਫਾੜ ਨਹੀਂ ਹੁੰਦੇਣਗੇ। ਆਉ ਦੇਖਦੇ ਹਾਂ ਰਿਪੋਰਟ ਅੱਜ ਦੇਖੋ ਸਾਡੇ ਜ਼ਿਲ੍ਹੇ ਦੀ ਗਰਵਾਸਪੁਰ ਜ਼ਿਲ੍ਹੇ ਜਿੱਥੇ ਬੰਦੀ ਨੇ ਇਹ ਖਾਦਰਾ ਕੀਤਾ ਸੀ ਅੱਜ ਜੋ ਸ਼੍ਰੋਮਣੀ ਕਾਲੀ ਦਲ ਵਿੱਚ ਕੁਝ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਇੱਕ ਪ੍ਰੈਸ ਰਾਈ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪੀਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਰਪਾ ਸਿੰਘ ਗੁਨੀਆ ਵਿਹਾਤੀ ਅਤੇ ਸ਼ਾਰੀ ਪੁੰਦਾ ਹਨ ਵੀ ਇਹ ਮਾਜੰਦੀ ਬਿਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ ਸਾਬਕਾ ਚੇਅਰਮੈਨ ਨੇ ਵਖ ਵਖ ਹਿੰਦਿਆ ਨੇ ਪ੍ਰਧਾਨ ਨੇ ਸਾਰਿਆਂ ਨੇ ਖਾਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਗ ਨੇ ਜਿਹੜੇ ਸਰਦਾਰ ਬਾਦਲ ਕੋ ਅਸਤੀਫਾ ਮੰਗ ਰਹੇ ਨੇ ਐਡੀ ਗੱਲ ਤੇ ਹੈ ਕਿ ਵੇਖੋ ਇਹ ਜਿੰਨੇ ਬੰਦੇ ਵੀ ਜਾ ਕੇ ਵਖ ਵਖ ਮੀਟਕਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਕਿ ਪਾਰਟੀ ਦੀ ਆ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾ ਹਰੀ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਚੋਣਾਂ ਜਿੱਤਦੇ ਰਹੇ ਆ ਲਗਾਤਾਰ ਦੋ ਵਾਰੀ ਸਰਕਾਰ ਨੂੰ ਬਣਾਈ ਦੱਸ ਬੀਸੀਜੀ ਬਾਦਲ ਨੇ ਬਾਕੀ ਜਿੰਨੀਆਂ ਚੋਣਾਂ ਕਾਰਪੋਰੇਸ਼ਨ ਦੀਆਂ ਵੀ ਸੁਗਮਤੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਤੀਆਂ ਸਾਰੀਆਂ ਜਿੱਤੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਆ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿਣ ਤੇ ਕਿਸੇ ਏਜੰਸੀ ਦੇ ਕਹਿਣ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਇਹ ਗੱਲ ਨੂੰ ਕੰਟਰੋਲ ਕਰਨੇ ਆ ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਹਲਕਾ ਅੰਚਾਜ ਵਾਲੀ ਹੋਈ ਆ ਵਰਕਿੰਗ ਕਮੇਟੀ ਦੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ ਸਦਾ ਸੇਵੀ ਸੀ ਭਗ ਦੇ ਨਾਲ ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਵੀ ਮੈਂ ਰੋਲ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਦੇ ਸਮੇਂ ਆਇਆ ਕਿ ਲਗਾਤਾਰ ਜਿਹੜੋ ਕਿਸੇ ਪਾਰਟੀ ਦਾ ਰਾਜ ਪਾਕ ਰਿਹਾ ਹੈ ਤੇ ਮਾੜੀ-ਮੁੱਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਫਰਕਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੀਆਂ ਗਲਣੇ ਕਰਦੀਆਂ ਚਾਹੀਦੀਆਂ ਨੇ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੇ ਪਰਸਨਲ ਲੈ ਕੇ ਛੜੇ ਵਧੇ ਲੈ ਕੇ ਤੇ ਪਾਰਟੀ ਦਾ ਨਿਸ਼ਾਨ ਕਰਦੇ ਨੇ ਇਹ ਕੋਈ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੁੱਧ ਇਹ ਗੱਲ ਕਰ ਰਹੇ ਨੇ ਅੰਦਰ ਗੱਲ ਹੋਰ ਹੁੰਦੀ ਆ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੇ ਰਹੇ ਨੇ ਬਾਲੂ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਇਧਰ ਉਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਮੁਖ ਰੱਖ ਕੇ ਇੱਥੇ ਹੀ ਗੱਲ ਇਹ ਵੀ ਚੱਲਦੀ ਆ ਕਿ ਕਈਆਂ ਕਈਆਂ ਬੰਦਿਆਂ ਨੂੰ ਦੋ-ਦੋਨੋਂ ਟੇਟਾਂ ਦੇ ਕੇ ਬਾਲੂ ਸਾਹਿਬ ਨੇ ਨਵਾਇਆ ਤੇ ਉਹ ਵੀ ਅੱਜ ਖਿਲਾਫ ਬੋਲਦੇ ਨੇ ਕਈਆਂ ਨੂੰ ਪਹਿਲਾਂ ਸ਼ਰੂਮਨੀ ਕਮੇਟੀ ਦੇ ਪ੍ਰਧਾਨ ਬਣਾ ਛੜਿਆ ਤੇ ਜੇ ਉਹ ਉਥੇ ਧਾਮੀ ਸਾਹਿਬ ਬਣ ਗਏ ਤੇ ਵਿੱਚੋਂ ਅੰਦਰ ਗੱਲਿਆ ਵੀ ਉਹ ਸ਼ਰੂਮਨੀ ਗੁਰਦੁਆਰਾਪਨ ਮਿਲ ਦੇ ਪ੍ਰਧਾਨ ਨਹੀਂ ਬਣਾਇਆ ਉਹ ਖਿਲਾਫ ਤੋਰ ਪਈ ਇਤਨੇ ਕਈ ਗੱਲਾਂ ਅੰਦਰ ਹੋਣੇ ਬਾਹਰ ਜੋ ਮਰਜੀ ਕਹੀ ਜੇ ਗਲੌਹ ਇਸ ਸਮੁੱਚੀ ਲੀਡਰਸ਼ਿਪ ਨਾਲਾ ਬੜ ਲੋਗਾ ਜੀ ਵੇਖੋ ਤੁਸੀਂ ਪਹਿਲਾਂ ਵੀ ਹਲਕਾਂ ਚਾਰ ਸਾਰੇ ਵੇਖ ਲਈ ਸਾਰੇ ਜਥੇਬੰਦੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਗਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਰਿਹਾ ਤੇ ਸਾਰੇ ਹਲਕਾਂ ਚਾਰ ਜਨਾਲ ਨੇ ਸਮੁੱਚੇ ਕੱਲੇ ਕਲਾਸਪੁਰ ਦੀ ਗੱਲ ਨਹੀਂ ਤੁਸੀਂ ਪੰਜਾਬ ਚਾਤੀ ਮਾਰ ਲਓ ਸੁਣਾਏ ਪੰਜ ਛੇ ਬੰਦਿਆਂ ਤੋਂ ਸਾਰੇ ਬਾਦਲ ਸਾਹਿਬ ਦੇ ਨਾਲ ਨੇ ਫਿਰ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਾ ਮੇਰੀ ਦੇਖ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਗਿਆਨ ਹੈ ਕਿ ਜਿਹੜੇ ਬੰਦੇ ਬੋਲ ਰਹੇ ਆ ਇਹ ਭਾਜਪਾ ਦੀ ਪੱਧਰ ਦੇ ਉੱਪਰ ਬੋਲਦੇ ਆ ਅੰਦਰਖੱਤ ਦੇ ਭਾਜਪਾ ਇਹਨਾਂ ਦੇ ਪਿੱਛੇ ਆ ਦੇਖੋ ਮਨੇ ਗੱਲ ਤੇ ਕੋਈ ਨਾ ਕੋ ਹੈ ਆ ਜਿਹੜੀ ਇਹ ਗੱਲ ਕਰ ਰਹੇ ਨੇ ਜਿਉਂਨਾ ਕਿਹਾ ਹੈ ਪ੍ਰਧਾਨ ਜੀ ਇਹ ਬਿਲਕੁਲ ਗੱਲ ਠੀਕ ਹੈ ਹੀ ਆ ਕਾਈ ਕਰਦੇ ਨੇ ਤੇ ਕਲਾ ਬੰਦਾ ਤੇ ਜਿਹੜਾ ਸਮਝਦਾ ਹੀ ਹੈ ਮੈਂ ਕੀ ਕਰ ਲਾਂਗਾ ਜਿਹੜੇ ਵਿਰੋਧ ਕਰ ਰਹੇ ਨੇ ਲੱਗਦਾ ਨਹੀਂ ਵੀ ਕੋਣ ਸਭੀ ਪਾਰਟੀ ਨੂੰ ਪ੍ਰੋਟੈਕਸ਼ਨ ਜਿਹੜਾ ਨਾਲ ਤੁਹਾਨੂੰ ਲੈਣਾ ਚਾਹੀਦਾਗਾ ਪਾਰਟੀ ਵਾਲੇ ਐਕਸ਼ਨ ਲੈਣਗੇ ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆ ਰੱਖਿਆ ਜਾਏ ਤੇ ਇਹ ਲਗਾਤਾਰ ਇਹ ਗੱਲਾਂ ਕਰਨਗੇ ਤੇ ਫਿਰ ਜਰੂਰ ਭੁਡਾਂਜੀ ਨੂੰ ਦੇ ਖਿਲਾਫ ਐਕਸ਼ਨ ਲੈਣਗੇ ਭੁੰਦਰ ਸਾਹਿਬ ਜਿਹੜੇ ਨੇ ਸਾਡੇ ਦਸਵਲੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣਕੇ ਸਾਹਿਬ ਤੁਸੀਂ ਜੁਮੂਅ ਅਚਲਿਆ ਜਾਏਗਾ ਪਰ ਹਾਲੇ ਕਾਲੀ ਵਾਲੀ ਗੱਲ ਕੋਈ ਨਹੀਂ ਜਦਨ ਕਰਨਗੇ ਕਿ ਇਹ ਪਾਰਟੀ ਨੂੰ ਕਿੱਥੇ ਰੱਖਿਆ ਜਾਏ ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੂਚੀ ਲੀਡਰਸ਼ਿਪ ਸਾਡੇ ਹਲਕਾ ਇੰਚਾਰਜ ਸਹਿਬਾਨ ਸਰਕਲਾਂ ਦੇ ਜਥੇਦਾਰ ਸਹਿਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ ਯੂਥ ਦੇ ਪ੍ਰਧਾਨ ਸਹਿਬਾਨ ਸ਼ਹਿਰੀ ਵੀ ਤੇ ਦਿਹਾਤੀ ਵੀ ਔਰ ਸਾਰੇ ਤੁਸੀਂ ਫੋਟੋ ਚ ਵੇਖ ਰਹੇ ਹੋ ਬਹੁਤ ਸਤਿਕਾਰਯੋਗ ਸੀਨੀਅਰ ਸ਼ਖਸੀਅਤਾਂ ਇੱਥੇ ਆਈਆਂ ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਆ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਕਿ ਉਹ ਪਰੰਤੂ ਕਰ ਰਿਹਾ ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ ਓਦਾਂ ਹੀ ਜਿਹੜਾ ਉਹਨਾਂ ਦੀ ਗਵਾਈ ਦੇ ਵਿੱਚੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਹਿਬਾਨ ਤੇ ਸਾਰੇ ਹਲਕਾਜ ਸਾਹਿਬ ਇੰਚਾਰਜ ਸਹਿਬਾਨ ਜਿਹੜੇ ਆ ਉਹ ਪੂਰ ਯਤਨ ਕਰਨਗੇ ਅੱਜ ਕਿਨੇ ਕਾਲੀ ਦਾ ਦੋ ਜਗ੍ਹਾ ਮੀਟਿੰਗਾਂ ਕਰਨੀ ਪੈਗੀ ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ ਆ ਪੰਜ ਹਲਕਿਆਂ ਦੇ ਇੰਚਾਰਜ ਸਹਿਬਾਨ ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਹੇਲ ਸਾਹਿਬ ਵਾਲਾ ਸਾਹਿਬ ਜੂ ਤੇ ਸਾਰੇ ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਵੇਗਾ ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਉਹ ਬਿਲਕੁਲ ਇਕਜੋਟਿਆ ਕੋਈ ਸਾਡੇ ਵਿੱਚ ਤੇੜਨੀ ਆ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ ਅੱਗੇ ਵੀ ਕਰਨਾ ਆ ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਆਈ ਹੋਈ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਹੀ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ ਚ ਜਿੱਦਾਂ ਪਹਿਲਾਂ ਕੰਮ ਕਰਦਾ ਅੱਗੇ ਕਰਦਾ ਰਹੇ। ਟੜੇ ਬੰਦੀ ਤੇਰੇ ਬੰਦੀ ਕਿਉਂ ਬੰਦੀ ਵੀ ਕਰਤੀ ਇਹਦਾ? ਟੜੇ ਬੰਦੀ ਜਿਹੜੀ ਆ ਉਹ ਕੋ 2-4 ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ ਕੋਈ ਮੌਕਾ ਪਰਸਤੀ ਹੋ ਸਕਦੀ ਆ। ਜਿਹੜੀ ਮੈਂ ਸਮਝਣਾ ਕਿ 90-95 98% ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਟਾਨਵਾਂ ਅੱਜ ਵੀ ਖੜੇ ਆ। ਹਲਕਾ ਇੰਚਾਰਜ ਸਹਿਬਾਨ ਵਰਕਿੰਗ ਕਮੇਟੀ ਦੇ ਮੈਂਬਰ ਸਾਰੇ ਜ਼ਿਲ੍ਹਾ ਪ੍ਰਧਾਨ ਸਹਿਬਾਨਾਂ ਦੀ ਤੁਸੀਂ ਮੀਡੀਆ 'ਚ ਪਿਛਲੇ ਦਿਨ ਹੀ ਖਬਰਾਂ ਵੇਖੀਆਂ। ਸਾਰਿਆਂ ਨੇ ਜਿਹੜਾ ਉਹ ਪਾਰਟੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪ੍ਰਗਟ ਕੀਤਾ ਲੱਗਦਾ ਕਿ ਕਿਸੇ ਦੇ ਕਹਦੇ ਦਬਾ ਦੇ ਹਟੇ ਕੰਮ ਕਰੇ ਜਿਵੇਂ ਕੰਮ ਕਰਦੇ ਹੋ ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ ਤੁਸੀਂ ਬਾਹਰ ਮਹਾਰਾਸ਼ਟਰ ਚ ਦੂਜੀਆਂ ਵੇਖਿਆ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹਕਾਂ ਇਤਾਂ ਦੀ ਗੱਲ ਕਰਨੀ ਆ ਔਰ ਜਿਹੜੀਆਂ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੇ ਇਕੱਲੇ ਪੰਜਾਬ ਵਾਸਤੇ ਜੇ ਕੋ ਲੜਦਾ ਵਾ ਤੇ ਸ਼ਰੋਮਣੀ ਅਕਾਲੀ ਦਲ ਲੜਦਾ ਵਾ ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋ ਚਾਲ ਵੀ ਹੋ ਸਕਦੀ ਹੈ ਮਜੀਠਾ ਸਾਹਿਬ ਮਜੀਠਾ ਸਾਹਿਬ ਸਾਹਮਣੇ ਦੇਖਦੇ ਵੇ ਕੀ ਕਰਦਾ ਮਜੀਠਾ ਸਾਹਿਬ ਉਹਦਾ ਕੋਈ ਰਜੇਵਾ ਪਹਿਲਾਂ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਹੀ ਗਏ ਮਜੀਠਾ ਸਾਹਿਬ ਵੀ ਰਾਤ ਦਿਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਿਹਾ ਔਰ ਉਹਨਾਂ ਦਾ ਜਿਹੜਾ ਹਲਕਾ 12000 ਦੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੈਂ ਸਮਝਦਾ ਕਿ ਸਾਡਾ ਜਿਹੜਾ ਇਹ ਸਾਰਾ ਕੈਡਰ ਆ ਮਜੀਠਾ ਸਾਹਿਬ ਦੀ ਤੇ ਬਾਲ ਸਾਹਿਬ ਦੀ ਗਵਾਹੀ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ ਸਰ ਇਹਦੀ ਜ਼ਿੰਮੇਵਾਰੀ ਕੌਣ ਲਏਗਾ ਹੁਣ ਵੀ ਖੜਾ ਹੋਈ ਲੋਕ ਸਭਾ ਤੇ ਵਿਧਾਨ ਸਭਾ ਜਿਹੜੀ ਭਾਰੀ ਖੜਾ ਹੋਈ ਜ਼ਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਦਾ ਲਈ ਜਾਂਦੀ ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ ਵੇਖੋ ਐਡੀ ਗਰਮੀ ਚ ਇੱਕ ਬੰਦਾ ਗੱਡੀ ਦੀ ਛੱਤ ਤੇ ਬੈ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਔਰ ਮੈਂ ਸਮਝਦਾ ਕਿ ਸਾਡੇ ਜ਼ਿਲ੍ਹਾ ਪ੍ਰਧਾਨਾਂ ਦੀ ਸਾਡੇ ਹਲਕਾਂ ਚਾਰ ਸਹਬਾਨਾਂ ਦੀ ਉਹ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਅੱਗੇ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤੇ ਅਕਾਲੀ ਦਲ ਤਗੜਾ ਹੋ ਜਾਏਗਾ। ਠੀਕ ਹੈ। ਬੀਜੇਪੀ ਦੇ ਪ੍ਰਧਾਨ ਨੇ ਜਿਹੜੀ ਵਾਰੀ ਲਈ ਕਿ ਮੈਂ ਸੋਚਦਾ ਦਿਨਾਂ ਦੀ ਮੇਰੀ ਖਾਲ ਹੋਈ ਜਾਂਦੀ ਤੇ ਇਹ ਇੱਧਰਲੇ ਪਾਸੇ ਜਿਹੜਾ ਇਹ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ ਵਰਕਿੰਗ ਕਮੇਟੀ ਚ ਹਲਕਾਂ ਚਾਰ ਸਹਬਾਨਾਂ ਦੀ ਮੀਟਿੰਗ ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜਾਬਦਾ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ ਤੀ ਤੁਹਾਡੀ ਪ੍ਰਧਾਨਗੀ ਚ ਕੰਮ ਕਰਨਾ ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇੱਥੇ ਕੋਈ ਕਸੂਰ ਨਹੀਂ ਆ ਅੱਜ ਅਕਾਲੀ ਦਲ ਨੂੰ ਚਲਾਉਣ ਵਾਸਤੇ ਸਾਢੇ 7 ਸਾਲ ਹੋ ਗਏ ਸਰਕਾਰ ਤੋਂ ਬਾਅਦ ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਹਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨੇ ਕਰਨ ਦੀ ਲੋੜ ਆ ਜੋ ਅਸੀਂ ਅੱਜ ਸਮਝਨੇ ਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ ਲੱਗਦਾ ਹੁਣ ਸਮਝੌਤਾ ਹੋਵੇਗਾ ਦੁਬਾਰਾ ਨਾਲ ਆ ਕੇ ਜਨ ਬਾਦਲ ਸਾਹਿਬ ਉਹਨਾਂ ਦਾ ਸਮਝੌਤਾ ਅੱਜ ਵੀ ਆ ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਆ ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ ਭਰਾਵਾਂ ਭਰਾਵਾਂ ਦਾ ਵੀ ਕੋਈ ਟਕਰਾਅ ਹੋ ਸਕਦਾ ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਤੇ ਕੋਰ ਕਮੇਟੀ ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਵਾਲਾਂ ਦੀ ਮੀਟਿੰਗ ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤੇ ਮਟਾਇਆ ਜਾਊਗਾ ਜੇਕਰ ਨਹੀਂ ਸਹਿਤ ਦੀ ਬਾਦੀ ਫਿਰ ਬਾਹਰ ਦਾ ਰਸਤਾ ਵਾ ਜਾਊਗਾ ਵੇਖੋ ਜੀ ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ ਹੁਣ ਵੇਖੋ ਕਾਲੀ ਦਲ ਦਾ ਜਿਹੜਾ ਇੱਕ ਬੰਦੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ ਉਹਨਾਂ ਨਾਲੇ ਕਾਲੀ ਦਲ ਕ ਵੀ ਪਹਿਲਾਂ ਕਮਜ਼ੋਰ ਨਹੀਂ ਹੋਣਾ ਨਾ ਹੁਣ ਹੋਣਾ ਉਹਨੇ ਲਾਨ ਕੀਤਾ ਕਿ ਬਸਪਾ ਦਾ ਸਮਰਥਨ ਕਰਕੇ ਜਿੱਤਾਂ ਦੇ ਦੇਖੋ ਜੀ ਬਸਪਾ ਸਾਡੇ ਨਾਲ ਸਮਝੌਤਾ ਰਿਹਾ ਅਹੀਂ ਪਿਛਲੀਆਂ ਇਲੈਕਸ਼ਨਾਂ ਵੀ ਵੇਖੋ ਤੁਸੀਂ ਜਾ ਕੇ ਕਰਤਾਰਪੁਰ ਜਲੰਧਰ ਵਾਲੀ ਜਿਹੜੀ ਚੋਣਾਂ ਲੜੀ ਆ ਔਰ ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ ਸਾਨੂੰ ਆਪਣੇ ਤੇ ਹੋਵੇ ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ ਉੱਥੇ ਵੀ ਇੰਝ ਚੱਲੇ ਆ ਜਾ ਕੇ ਉਹਦਾਂ ਦੇ ਜਿਹੜੀ ਕੈਂਡੀਡੇਟ ਦੀ ਮਤ ਕਰਾਂਗੇ ਬਰਦਾਸ਼ਤ ਇਹ ਲੱਗਦਾ ਦੀ ਕੋਈ ਨਾ ਕੋਈ ਗਲਤੀ ਤੇ ਹੈ ਕਿ ਜਿਹੜੀ ਲੋਕ ਜਿਹੜੀਆਂ ਵੋਟ ਜਿਹੜੀਆਂ ਨਹੀਂ ਪਾ ਰਹੇ ਵੇਖੋ ਜੀ ਗਲਤੀ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਗਲਤੀ ਕੋਈ ਨਹੀਂ ਆ ਅਹੀਂ ਜਿਹੜੇ ਆ ਐਸ ਵੇਲੇ ਸਾਡੇ ਜੋ ਅਸੀਂ ਸਮਝਨੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਪੰਜਾਬ ਦੇ ਜਿਹੜੇ ਹੱਕ ਆ 41 ਗੱਲ ਕਰਨੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀਆਂ ਮੈਂ ਸਮਝਦਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਣ ਦੀ ਲੋੜ ਆ ਬਾਕੀ ਕੋਈ ਨਹੀਂ